ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਕਿੱਦਾਂ ਸਾਰੇ? ਤੇ ਬਾਈ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਨੇ ਆ, ਯਾਨੀ ਕਿ ਟਰੱਕ ਦਿਖਾਉਨੇ ਆ, ਉਹ ਯੂਰਪ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦਾ। ਤੇ ਚਲੋ ਤੁਹਾਨੂੰ ਦਿਖਾਉਨੇ ਆ ਉਹ ਟਰੱਕ, ਲੈ ਕੇ ਚੱਲਦੇ ਟਰੱਕ ਦੇ ਕੋਲ ਤੇ ਚੈੱਕ ਕਰੋ ਤੁਸੀਂ। ਇੱਧਰੋਂ ਚੈੱਕ ਕਰਦੇ ਜਾਓ ਤੇ ਅਗਲੇ ਬੰਨੇ ਤੱਕ। ਆਹ ਵੇਖੋ ਤੁਸੀਂ, ਇਹ ਜਰਮਨੀ ਦਾ ਟਰੱਕ ਹੈ ਬਾਈ। ਇੱਧਰ ਹੈ ਗੱਲਬਾਤ ਕਿ ਨਹੀਂ? ਹੈਲੋ। ਸੋ ਤੁਸੀਂ ਚੈੱਕ ਕਰੋ ਬਾਈ, ਇੱਕੋ ਇੱਕ ਟਰੱਕ ਆ ਪਾਰਕਿੰਗ ਦੇ ਵਿੱਚ, ਸਿਰਫ ਆ ਪੂਰੀ ਪਾਰਕਿੰਗ ਆ ਨਾ, ਇੱਕ ਇੱਕ ਟਰੱਕ ਆ।
Standing on Saturday.
ਤੁਸੀਂ ਵੇਖ ਸਕਦੇ ਇੱਧਰ ਬਾਈ ਕਿਵੇਂ। ਤੇ ਬੰਦਾ ਬਹੁਤ ਨਾਈਸ ਆ। ਮੈਂ ਕਿਹਾ ਵੀਡੀਓ ਵਗੈਰਾ ਬਣਾ ਲਾਂ, ਆਂਦਾ ਕੋਈ ਗੱਲ ਨਹੀਂ ਆ, ਵੀਡੀਓ ਬਣਾ, ਕੋਈ ਚੱਕਰ ਨਹੀਂ ਆ, ਵਧੀਆ ਕਰਕੇ। ਲੈ ਕੇ ਚੱਲਦੇ ਗੱਡੀ ਦੇ ਅੰਦਰ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਫਰਾਈਟ ਲਾਈਨਰ ਟਰੱਕ ਆ। ਤੇ ਚੱਲਦੇ ਆ ਆਪਾਂ ਗੱਡੀ ਦੇ ਅੰਦਰ ਤੇ ਵਿਖਾਉਣੇ ਤੁਹਾਨੂੰ ਅੰਦਰ ਦਾ ਕੁਝ ਮਾਹੌਲ। ਪਹਿਲਾਂ ਤਾਂ ਸਲੈਂਸਰ ਚੈੱਕ ਕਰੋ ਬਾਈ, ਕਿਆ ਬਾਤਾਂ ਬਈ। ਲੋ ਬਈ, ਪੀਟਰਬਿਲਟ ਦੀਆਂ ਫੀਲਿੰਗਾਂ ਵੀ ਆਪਾਂ ਚੈੱਕ ਕਰ ਲਈਆਂ। ਤੇ ਉਹ ਵਾਹ, ਚੰਗਾ ਤਗੜਾ ਸਪੇਸ ਹੈ ਬਈ, ਪੂਰਾ ਘਰ ਹੀ ਆ। ਤੇ ਆ ਚੈੱਕ ਕਰੋ, ਹੈ ਨਾ ਗੱਲਬਾਤ ਸਹੀ ਹੈ ਬਈ। ਛੱਡ ਆਏ ਆਪਾਂ ਪਿੱਛੇ ਤੇ ਆਪਣਾ ਪਾਊਚ ਦਾ ਟਾਈਮ ਵੀ ਪੂਰਾ ਹੋ ਗਿਆ ਤੇ ਇੱਥੇ ਰੁਕੇ ਹਾਂ ਤੇ ਗੱਡੀ ਚਲੋ ਆਪਾਂ ਨੂੰ ਵੀਡੀਓ ਬਣਾਉਣ ਨੂੰ ਮਿਲ ਗਈ ਤੇ ਨਾਲੇ ਆਪਾਂ ਵੇਖ ਲਿਆ ਟਰੱਕ ਵੀ। ਤੇ ਕਿਵੇਂ ਦਾ ਲੱਗਾ ਤੁਹਾਨੂੰ ਕਮੈਂਟ ਕਰਕੇ ਸਾਰੇ ਜਰੂਰ ਦੱਸਿਓ। ਤੇ ਮਿਲਦੇ ਹਾਂ ਫੇਰ ਇੱਕ ਨਵੀਂ ਵੀਡੀਓ ਦੇ ਨਾਲ, ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।